ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ। ਜਿਹੜੇ ਮੇਰੇ ਭਰਾ ਪਹਿਲੀ ਵਾਰ ਵੀਡੀਓ ਦੇਖਦੇ, ਸਭ ਤੋਂ ਪਹਿਲਾਂ ਨੂੰ ਇਹੀ ਰਿਕਵੈਸਟ ਆ ਬਾਈ ਉਹਨਾਂ ਚੈਨਲ ਨੂੰ Subscribe ਮੇਰਾ ਭਰਾ ਬਣੇ ਜਰੂਰ ਕਰ ਲਿਆ ਕਰੋ। ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਆ ਬਾਈ ਜੀ। ਕੋਈ ਐਡ ਕਰਾਉਣ ਲਈ, ਕੋਈ ਮੱਝ ਜਾਂ ਗਾਂ ਵੇਚਣੀ ਤੇ ਕੋਈ ਵੀ ਐਡ ਕਰਾਉਣ ਲਈ ਮੇਰੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋਗੇ। ਸਵਰਾਜ ਅੱਠ ਸੌ ਪਚਵੰਜਾ Tractor ਵਿਕਾਊਗਾ ਵੀਰ ਦਾ। ਮੋਬਾਈਲ ਨੰਬਰ ਹੈਗਾ ਵੀਰ ਦਾ ਅਠੱਤਰ ਅੱਠ ਸੌ ਸਤਾਸੀ ਉਣਹੱਤਰ ਚਾਰ ਸੌ ਨੱਬੇ, ਅਠੱਤਰ ਅੱਠ ਸੌ ਸਤਾਸੀ ਉਣਹੱਤਰ ਚਾਰ ਸੌ ਨੱਬੇ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਦੋ ਹਜ਼ਾਰ ਅਠਾਰਾਂ ਮਾਡਲ Tractor ਹੈਗਾ ਬਾਈ ਜੀ ਇਹ, ਦੋ ਹਜ਼ਾਰ ਅਠਾਰਾਂ ਮਾਡਲ Tractor ਹੈਗਾ। ਸਾਰਾ Tractor ਹੀ ਬਾਈ ਜੀ ਪੂਰਾ ਘੈਂਟ Tractor ਪਿਆ ਹੈਗਾ, ਬਿਲਕੁਲ ਰੰਗ ਪੇਂਟ ਨਾਲ ਦਾ ਪਿਆ ਹੈਗਾ, ਸ਼ੋਰੂਮ ਕੰਡੀਸ਼ਨ Tractor ਪਿਆ ਹੈਗਾ। ਵੀਡੀਓ 'ਚ ਚੈੱਕ ਕਰ ਸਕਦੇ ਹੋ ਬਾਈ ਜੀ ਤੁਸੀਂ। ਰਿਵਰਸ ਪੀਟੀਓ Tractor ਹੈਗਾ, ਪਾਵਰ ਸਟੀਅਰਿੰਗ ਹੈ Tractor, ਇੰਜਣ ਗੇਅਰ ਲੈਫਟ ਪੱਖੋਂ ਪੂਰਾ ਫੁੱਲ ਓਕੇ Tractor ਹੈਗਾ। ਸਾਰਾ Tractor ਬਿਲਕੁਲ ਪੂਰਾ ਓਕੇ Tractor ਪਿਆ, ਬਾਹੀ ਦੀ ਚੱਲਿਆ ਬਾਈ ਜੀ, ਤੁਸੀਂ ਵੀ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋਗੇ। ਟਾਇਰਾਂ ਦੀ ਗੱਲ ਕਰੀਏ ਤਾਂ ਨਾਲ ਦੇ ਟਾਇਰ ਹੈਗੇ ਬਾਈ ਜੀ, ਸੱਠ ਤੋਂ ਪੈਂਹਠ ਪੈਸੇ Tractor ਦੇ ਟਾਇਰ ਪਏ ਆ ਬਾਈ ਜੀ। ਇੱਕ ਗੱਲ ਹੋਰ ਆ ਬਾਈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈਗਾ ਵੈਸੇ, ਪਰ ਇਹਦੀ ਕਾਪੀ ਜਿਹੜੀ ਬਣੀ ਹੋਈ ਆ ਉਹ ਦੋ ਹਜ਼ਾਰ ਆਰ ਸੀ ਦੋ ਹਜ਼ਾਰ ਉੱਨੀ ਦੀ ਬਣੀ ਹੋਈ ਆ ਬਾਈ ਜੀ। ਅਠਾਰਾਂ ਮਾਡਲ ਆ, ਆਰ ਸੀ ਇਹਦੀ ਦੋ ਹਜ਼ਾਰ ਉੱਨੀ ਦੀ ਬਣੀ ਹੋਈ ਆ। ਬਾਕੀ ਆਪਾਂ ਮੋਬਾਈਲ ਨੰਬਰ ਤੁਹਾਨੂੰ ਪਹਿਲਾਂ ਵੀ ਦੱਸਿਆ ਵੀਰ ਦਾ, ਉਸ 'ਤੇ ਸੰਪਰਕ ਕਰਕੇ ਵੀਰ ਤੋਂ ਹੋਰ ਵੀ ਸਾਰੀ ਜਾਣਕਾਰੀ ਤੁਸੀਂ ਰੇਟ ਵਗੈਰਾ ਦੀ, ਵੀਰ ਕਹਿੰਦਾ ਆਪਾਂ ਫੋਨ 'ਤੇ ਤੁਹਾਨੂੰ ਰੇਟ ਵਗੈਰਾ ਕਰ ਲਾਂਗੇ। ਅਤੇ ਮੇਰੇ ਵੀਰ ਭਰਾ ਆਪਣੇ ਜਿਨ੍ਹਾਂ ਨੇ Tractor ਲੈਣਾ ਗਾ ਉਹੀ ਵੀਰ ਨੂੰ ਕਾਲ ਕਰਨ। ਅਤੇ ਬਾਈ ਜੀ ਇੱਦਾਂ ਦੀ ਵੀਡੀਓ ਬਣਾਉਣ ਲਈ ਆਪਣੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋਗੇ। ਧੰਨਵਾਦ ਜੀ।